ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਤੇ ਤਿੰਨ ਹੀ ਗਾਵਾਂ ਦਿਖਾਉਣੀਆਂ ਵਾ। ਮੱਝਾਂ ਦੋਸਤੋ ਤਿੰਨੇ ਸੱਜਰ ਸੂਈਆਂ ਵਾ ਤੇ ਗਾਵਾਂ ਦੇ ਵਿੱਚੋਂ ਇੱਕ ਗਾਂ ਸੂਈ, ਦੋ ਗਾਵਾਂ ਗੱਭਣ ਆ। ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਵਧੀਆ ਜੀ ਵਧੀਆ, ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਹਾਂ, ਵਧੀਆ ਜੀ, ਵਧੀਆ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ ਜੀ।
ਇਹ ਮੇਰਾ ਨਾਮ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਿੱਖੀਵਿੰਡ ਤੋਂ 4 ਕਿਲੋਮੀਟਰ,
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਆਪਣੇ ਸੁਬਾਜਪੁਰ ਠੀਕ ਹੈ।
ਸਬਾਜਪੁਰ ਰੋਡ।
ਤੇ ਅੱਜ ਵੀਰ ਜੀ ਆਪਣੇ ਕੋਲ ਤਿੰਨ ਮੱਝਾਂ, ਤਿੰਨ ਗਾਵਾਂ?
ਤਿੰਨ ਮੱਝਾਂ, ਤਿੰਨ ਗਾਵਾਂ।
ਠੀਕ ਹੈ। ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ ਇਹਦੀ ਡਿਟੇਲ ਦੱਸੋ।
ਇਹ ਵੀਰ ਜੀ ਕੱਲ੍ਹ ਹੀ ਸੂਈ ਆ, ਕੱਟਾ ਦਿੱਤਾ ਨੇ।
ਸੂਆ ਕਿੰਨਾ ਸੂਈ?
ਸੂਆ ਇਹ ਤੀਜਾ। ਹਾਂਜੀ।
ਕਿੰਨਾ ਕੁ ਬੋਲਾ ਚੋਇਆ?
ਬੌਲਾ 10 ਕਿਲੋ ਹੋਊ ਠੰਡਾ।
ਠੀਕ ਹੈ। ਕਿੰਨਾ ਕੁ ਚੋਆ ਸਕਦੀ?
ਇਹ 14 ਕਿਲੋ ਆਂਦੇ ਚੋਇਆ ਸੀ ਘਰ ਵਾਲਿਆਂ ਦੇ।
ਠੀਕ ਹੈ। ਤੋਰੀ। ਦੋਸਤੋ ਤੀਜਾ ਸੂਆ ਸੂਈ ਹੈ। ਕੱਲ੍ਹ ਵੀ ਸੂਈ ਤੇ ਸੂਈ ਵੀ ਸ਼ਾਮਾਂ ਨੂੰ?
ਕੱਲ ਦੀ ਸਵੇਰ ਦੀ ਸੂਈ।
ਕੱਲ੍ਹ ਦੀ ਸੂਈ ਆ। ਦੁੱਧ ਹੁਣ ਵੀ ਕਹਿੰਦਾ ਬੋਲਾ ਕਿਲੋ ਨੇ ਦੁੱਧ ਕਿਲੋ 7 ਕਿਲੋ ਤਿਆਰ ਹੈ। ਬੱਚਾ ਨੇ ਕੱਟਾ ਦਿੱਤਾ, ਚੰਗੀ ਕੱਦ ਕਾਠ ਦੀ ਚਵਾਈ ਇਹਦੀ ਹੋਣ ਲਈ ਬਾਕੀ। ਆਰਡਰ ਕੁਆਲਿਟੀ ਦੋਸਤੋ ਚੰਗੀ ਤਿਆਰ ਕੀਤੀ ਹੈ। ਆਪਣਾ ਵੀ ਫੇਸ ਚੈੱਕ ਕਰ ਲਓ, ਗੱਡੀ ਦੇ ਵਿੱਚ ਚਲਾਈ ਚੈੱਕ ਕਰ ਲਓ। ਇਸ ਕੁਆਲਿਟੀ ਦੋਸਤੋ ਤੁਹਾਨੂੰ ਚੈੱਕ ਕਰਵਾ ਦਵਾਂ ਪੂਰੀ। ਕਰੋ ਚੈੱਕ ਦੋਸਤੋ ਇਸ ਕੁਆਲਿਟੀ ਦੀ, ਪੂਰਾ ਫੁੱਲ ਹੈ ਕੁਆਲਿਟੀ।
ਹਾਂ।
ਹਾਂਜੀ ਵੀਰ ਜੀ, ਕੀ ਮੁੱਲ ਕਰਦੇ
ਮੁੱਲ ਇਹਦਾ 95 ਕਰਦੇ ਆ, 90 ਦੀ ਹਾਂ ਨਾ ਹੋਊਗੀ। ਹਾਂ।
ਇਹਦੇ ਬਾਰੇ ਦੱਸੀਏ।
ਇਹ ਸੇਲ ਹੋਈ ਆ, ਇਹ ਸੇਲ ਹੋਈ ਆ।
ਇਹ ਸੇਲ ਹੋ ਗਈ? ਠੀਕ ਹੈ। ਤਿੰਨ ਨੰਬਰ ਦੇ
ਹਾਂ। ਇਸ ਵੇਲੇ 10 ਕਿਲੋ ਦੁੱਧ ਆ।
ਇਹਨਾਂ ਨੂੰ ਦੱਸੋ।
ਇਹਨੂੰ 12-13 ਦਿਨ ਹੋ ਗਏ ਸੂਈ ਨੂੰ। ਦੂਜਾ ਸੂਆ।
ਤੀਜਾ ਸੂਆ?
ਦੂਜਾ।
ਦੂਜਾ। ਖੋਲੋ ਜੀ। ਦੋਸਤੋ 12-13 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ। ਬੱਚਾ ਵੀ ਦਿੱਤਾ ਵੀਰ ਨੇ।
ਇਹਦੇ ਕੱਟੀ ਆ।
ਬੱਚਾ ਦੋਸਤੋ ਨੂੰ ਕੱਟੀ ਦਿੱਤੀ ਹੈ। ਦੁੱਧ ਵੀ 12 ਕਿਲੋ ਦਾ, 10 ਕਿਲੋ ਦੁੱਧ।
10 ਕਿਲੋ, 10 ਕਿਲੋ।
ਇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਦੂਜਾ ਸੂਆ ਸੂਈ ਹੈ, 10-12 ਦਿਨ ਸੂਈ ਨੂੰ ਹੋ ਗਏ, ਬੱਚਾ ਨੇ ਕੱਟੀ ਦਿੱਤੀ ਹੈ ਆਪਣੀ। ਸ਼ਾਮਾਂ ਤੱਕ ਤਕਰੀਬਨ 5.5 ਹੋ ਗਿਆ। ਹਾਂਜੀ ਵੀਰ ਜੀ।
ਇਹਦਾ ਮੁੱਲ 90, 85 ਦੀ ਹਾਂ ਨਾ ਹੋਊਗੀ।
ਯੈਸ, ਠੀਕ ਹੈ ਜੀ। ਗਾਵਾਂ ਬਾਰੇ ਦੱਸੀ ਜੀ, ਦੱਸੋ ਮੈਨੂੰ।
ਇਹ ਤੀਜੇ ਸੂਏ ਤਿਆਰ ਹੀ ਵੈੜ।
ਅੱਛਾ ਜੀ।
ਖੜ ਦੂ 2-4 ਦਿਨ, ਹਫਤਾ ਵੀ ਲੈ ਜੂਗੀ।
ਠੀਕ ਹੈ।
ਬਾਕੀ ਬਣੂ ਚੰਗੀ।
ਕਿੰਨਾ ਕੁ ਚੋਇਆ ਪਹਿਲੇ ਸੂਏ ਨੂੰ, ਪਤਾ ਨਹੀਂ ਤੁਹਾਨੂੰ?
ਉਹ ਤੇ ਕਹਿੰਦੇ ਸੀ 22-23 ਕਿਲੋ ਚੋਇਆ, ਆਪਾਂ 20 ਗੱਲ ਲਵਾਨੇ ਆ, 20 ਦੇ ਦਿਓ।
ਠੀਕ ਹੈ, ਖੋਲੋ ਜੀ।
ਬਾਕੀ ਥਣ ਚੱਡੇ ਦੀ ਚੰਗੀ ਆ।
ਤੀਜਾ ਸੂਆ ਸੂਈ।
ਤੀਜਾ ਸੂਆ।
ਤੀਜਾ ਸੂਆ ਦੋਸਤੋ ਸੂਣ ਵਾਲੀ ਗਾਂ ਬਿਲਕੁਲ ਤਿਆਰ ਹੈ। 2-4 ਨੂੰ ਵੱਧ ਤੋਂ ਵੱਧ ਹਫ਼ਤਾ ਕਰੂਗੀ। ਅਡਰ ਕੁਆਲਿਟੀ ਦੋਸਤੋ ਬਹੁਤ ਵੱਡੀ ਤਿਆਰ ਕਰੂਗੀ। ਅੱਗੇ ਕੱਦ ਕਰਦੀ ਦੋਸਤੋ, 22 ਕੁ ਲੀਟਰ ਦੀ ਵੀਰ ਉਮੀਦ ਕਰਦਾ ਵਾ। ਲੈ ਵੀਰ।
ਇਹ ਭਾਵੇਂ ਇੱਥੇ ਰੱਸਾ ਸੁੱਟ ਕੇ ਇੱਥੇ ਬਹਿ ਜਾ, ਹਿੱਲੂ ਨਾ।
ਠੀਕ ਠੀਕ ਹੈ।
ਭਾਵੇਂ ਮਗਰ ਦੀ ਬਹਿ ਜਾ।
ਠੀਕ ਹੈ।
ਅੱਜ ਦੇ ਵਾਰ ਨੂੰ ਤੇ ਮੇਲਾ ਲਾ ਦੂਗੀ ਤੇ ਢਿੱਲਾਂ ਕੱਢ ਕੇ।
ਹਾਂਜੀ, ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਅਡਰ ਕੁਆਲਿਟੀ ਦੋਸਤੋ ਸੂੰਦੇ ਸਮੇਂ ਤੱਕ ਬਹੁਤ ਵੱਡੀ ਤਿਆਰ ਕਰੂਗੀ। ਚੰਗੇ ਕੱਦ ਕਾਠ ਦੀ ਹੈ, ਬਰੀਡ ਵੀ ਦੋਸਤੋ ਚੰਗੀ ਹੈ। ਵਧੀਆ ਲੱਗਾ ਥਣ ਲੱਗਾ ਦੋਸਤੋ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ?
ਮੁੱਲ ਕਰਨ ਨੂੰ 70 ਕਰੀਏ, 65 ਕਰੀਏ, 60 ਦੀ ਦਵਾਂਗੇ। ਹਾਂ ਨਾ।
ਥੋੜਾ ਬਹੁਤ ਮਾਨਤਾ
ਨਾ, 60 ਦੀ ਪੂਰੇ ਦਊ, ਛੋਟ ਕਰਾਂਗੇ।
ਪੂਰੇ ਕਰਕੇ। ਠੀਕ ਹੈ। ਅਗਲੀ ਗਾਂ ਬਾਰੇ ਦੱਸੀ। ਹਾਂਜੀ, ਇਹ ਕਿੰਨਾ ਸੂਆ ਸੂਈ?
ਇਹ ਦੂਜਾ ਸੂਆ।
ਹਾਂਜੀ, ਟਾਈਮ ਇਹਦਾ ਕਿੰਨਾ?
ਇਹ ਵੀ ਆਂਦੇ 20 ਤੋਂ ਪਲੱਸ ਹੀ ਚੋਇਆ ਸੀ।
ਅੱਛਾ ਜੀ।
ਹਾਂ।
ਕਿੰਨਾ ਕੁ ਕੰਮ ਕਰਦੀ ਹੈ?
ਇਹ ਵੀ ਹਫਤਾ ਲੈ ਜੂਗੀ, ਚੰਗੀ ਠੰਡੀ ਠੰਡੀ ਆ, ਚੰਗਾ ਬਣ ਕੇ ਸੂਗੀ।
ਇਹਦੇ ਵਾਲ ਧਿਆਨ ਕਾਫੀ ਪਈਆਂ। ਠੀਕ ਹੈ। ਦੂਜਾ ਸੂਆ ਦੋਸਤੋ ਸੂਣੀ ਹੈ, ਦਰਮਿਆਨੇ ਕੱਦ ਦੀ। ਇੱਕ ਹਫ਼ਤਾ ਦੋਸਤੋ ਇਹ ਟਾਈਮ ਕਰਦੀ ਹੈ ਸੂਣ ਦੇ ਵਿੱਚ। ਦੁੱਧ ਇਹ ਵੀ 20 ਤੋਂ ਪਲੱਸ ਹੀ ਚੋਊਗੀ। ਹਾਂਜੀ ਵੀਰ ਜੀ, ਵੀ ਬਿਲਕੁਲ ਠੰਡੀ ਸੀ।
ਬਾਕੀ ਐ ਠੰਡੀ ਇਹ ਵੀ, ਜਿਸ ਤਰ੍ਹਾਂ ਮਰਜ਼ੀ ਬਹਿ।
ਠੀਕ ਹੈ ਜੀ, ਠੀਕ ਹੈ।
ਭਾਵੇਂ ਥੱਲੇ ਨਹੀਂ ਬਹਿ। ਇਹ ਵੀ ਢਿੱਲਾਂ ਢੁੱਲਾਂ ਪੂਰੀਆਂ, ਇਹ ਵੀ ਪੂਰੀ ਬਣੂਗੀ।
ਹਾਂਜੀ, ਇਹ ਤਾਂ ਬਹੁਤ ਠੀਕ ਹੈ।
ਹਾਂ, ਹਫਤਾ ਕੁ ਖੜੂਗੀ।
ਠੀਕ ਹੈ ਜੀ। ਤੁਹਾਨੂੰ ਦੋਸਤੋ ਥੋੜਾ ਚੈੱਕ ਕਰ ਲਓ, ਬਰੀਕ ਬਰੀਕ ਨਾੜਾਂ ਬਹੁਤ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਇੱਕ ਹਫ਼ਤਾ ਦੋਸਤੋ ਜੀ ਸੂਣ ਦੇ ਵਿੱਚ
ਹਾਂ।
ਦੋਸਤੋ, ਪੂਰਾ ਜੋਰ ਵਾਲਾ ਹਵਾਨਾ ਪਿਆ ਹੈ। ਪੁੱਛਦੇ ਹਾਂ ਵੀਰ ਤੋਂ ਕੀ ਮੁੱਲ ਕਰਦਾ ਵੀਰ ਦਾ।
ਅੱਜ ਦੇ ਵਾਰ ਨੂੰ ਐ ਬੈਠਾ ਨਹੀਂ ਜਾਣਾ ਤਵੈਰ ਤੋਂ।
ਹਾਂਜੀ ਹਾਂਜੀ ਜੀ, ਬਹੁਤ ਵੱਡਾ
ਐ ਪੂਰਾ ਚੱਡਾ, ਬਾਕੀ ਠੰਡੀ ਠੰਡੀ ਚੰਗੀ।
ਅਜੇ 8 ਦਿਨ ਪਏ ਸੂਣ ਦੇ ਵਿੱਚ।
8 10।
ਹਾਂਜੀ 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 ਵੀਰ ਜੀ, ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ ਵੀਰ ਜੀ 65, 60 ਚੋਂ ਛੋੜ ਕਰਾਂਗੇ 1000 ਰੁਪਇਆ।
ਠੀਕ ਹੈ। ਤੇ ਇਹਦੇ ਬਾਰੇ ਦੱਸੀ ਵੀਰੇ, ਜਿਹੜੀ ਗਾਂ ਬੈਠੀ ਹੈ।
ਉੱਠ।
ਕਿੰਨਾ ਟਾਈਮ ਹੋ ਗਿਆ ਵੀਰੇ ਵੀਰ ਜੀ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ।
ਤੇ ਹੁਣ ਦੁੱਧ ਕਿੰਨਾ ਤਿਆਰ ਹੈ?
ਇਸ ਲਈ 12 ਕਿਲੋ ਦੁੱਧ ਤਿਆਰ ਆ।
ਬੱਚਾ ਕੀ ਦਿੱਤਾ ਜੀ?
ਵੱਛੀ ਇਹਦੀ।
ਠੀਕ ਹੈ, ਖੋਲੋ। ਇੱਕ ਹਫ਼ਤਾ ਦੋਸਤੋ ਸੂਈ ਨੂੰ ਹੋ ਗਿਆ, ਦੁੱਧ ਵੀਰ ਕਹਿੰਦਾ 12 ਕਿਲੋ ਤਿਆਰ ਹੈ। ਤੇ ਸਾਹੀਵਾਲ ਦਾ ਕ੍ਰੋਸ ਹੈ?
ਇਹ ਜਰਸੀ ਕ੍ਰਾਸ।
ਬੱਚਾ ਦੋਸਤੋ ਨੇ ਵੱਛੀ ਦਿੱਤੀ। ਚੰਗੇ ਕੱਦ ਕਾਠ ਦੀ ਦੋਸਤੋ। ਸੂਆ ਵੀ ਦੂਜਾ ਸੂਈ?
ਦੂਜਾ ਸੂਆ।
ਦੂਜਾ ਸੂਆ ਦੋਸਤੋ ਸੂਈ, 12 ਕਿਲੋ ਦੁੱਧ ਵੀਰ ਕਹਿੰਦਾ ਤਿਆਰ ਹੈ। ਬੱਚਾ ਵੀ ਪੁੱਤਰ, ਬੱਚਾ ਵੀ ਪੁੱਤਰ।
ਆ ਵੱਛੀ।
ਆ ਡੱਬੀ ਵੱਛੀ?
ਆ ਕਾਲੀ।
ਆ ਕਾਲੀ ਵੱਛੀ। ਠੀਕ ਹੈ। ਕੁਆਲਿਟੀ ਦੋਸਤੋ ਚੈੱਕ ਕਰ ਲਓ। ਇਹ ਵੀ ਠੰਡੀ ਸੀਲ ਹੈ?
ਠੰਡੀ ਸੀਲ ਠੰਡੀ। ਥੋੜਾ ਜਿਹਾ ਉਤਰਾ ਕਰਦੀ ਬੱਚੇ ਤੋਂ, ਬਾਕੀ ਕੋਈ ਚੱਕਰ ਨਹੀਂ।
ਅੱਛਾ ਜੀ। ਠੀਕ ਹੈ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਹੈ?
ਇਹਦਾ 40 ਕਰਦੇ ਮੁੱਲ, 35 ਦੀ ਹਾਂ ਨਾ ਹੋਊ।
35,000 ਮਾਨਤਾ।
ਮਾਨ ਤਾਨ ਹੋ ਜੂਗਾ, ਛੋੜ ਕਰਾਂਗੇ 1000 ਰੁਪਇਆ, 34 ਦੇ ਨਾਲ।
ਦੋਸਤੋ, ਤਿੰਨ ਗਾਵਾਂ ਤੁਹਾਨੂੰ ਦਿਖਾਈਆਂ, ਇੱਕ ਕੱਟੀ ਨਾਲ ਰੱਖੀ ਹੈ।
ਇਹ ਕਾਂ ਕੱਟੀ। ਕੱਟੀ।
ਇੱਕ ਦੋਸਤੋ ਇਹ ਕੱਟੀ ਆ ਵੀਰ ਨੇ ਰੱਖੀ ਨਾਲ ਵੇਚਣ ਵਾਸਤੇ। ਇਹ ਕਿੰਨੇ ਚਿਰ ਦੀ ਹੈ?
ਇਹ ਹੋ ਗਈ ਆ ਸਾਲ ਤੋਂ ਉੱਤੇ ਹੀ ਆ, 2 ਕੁ ਮਹੀਨੇ ਦੀ।
1 ਸਾਲ 2 ਮਹੀਨੇ ਦੀ ਦੋਸਤੋ ਦੀ ਉਮਰ ਹੈ। ਇਹ ਵੀ ਵੀਰ ਨੇ ਸੇਲ ਕਰਨੀ, ਜੇ ਕੋਈ ਵੀਰ ਸਾਂਭਣ ਵਾਲਾ ਚਾਹਵਾਨ ਹੋਵੇ ਤੇ ਵੀਰ ਨਾਲ ਕੰਟੈਕਟ ਕਰ ਸਕਦਾ ਵਾ।
ਸਿੰਘਾਂ ਨੇ।
ਖੋਲੋ ਵੀਰ, ਤੋਰ ਨੂੰ ਮੁੜ। 1 ਸਾਲ 2 ਮਹੀਨੇ ਦੀ ਉਮਰ ਹੈ ਜੀ।
ਚੰਗੀ ਵੱਡੀ ਮੈਂਹ ਦੀ ਆ, ਥਣ ਥੁਣ ਦੇ।
ਠੀਕ ਹੈ ਜੀ। ਦੋਸਤੋ, ਥਣ ਦੇ ਚੈੱਕ ਕਰ ਲਓ ਬਣੇ ਦੋਸਤੋ, ਇਹਦੇ ਝੋਲੀ ਪੂਰੀ ਬਣਾਈ ਫਿਰਦੀ।
ਹਾਂ।
ਇਸ ਕੁਆਲਿਟੀ ਚੈੱਕ ਕਰ ਲਓ ਵੀ ਸਿੰਗ ਨਿਕਾ ਨਿਕਾ।
ਹਾਂਜੀ ਵੀਰ ਜੀ, ਇਹਦਾ ਕੀ ਮੁੱਲ?
ਇਹਦਾ ਫੋਨ ਤੇ ਕਰਾਂਗੇ ਮੁੱਲ।
ਠੀਕ ਹੈ ਦੋਸਤੋ, ਤਿੰਨ ਗਾਵਾਂ ਤੁਹਾਨੂੰ ਦਿਖਾਈਆਂ। ਦੋ ਗਾਵਾਂ ਦੋਸਤੋ ਪੂਰੇ ਵੱਡੇ ਅਡਰ ਕੁਆਲਿਟੀ ਦੀਆਂ ਤੇ ਇੱਕ ਗਾਂ ਥੋੜੀ ਜਿਹੀ ਹੈ। ਤਸੱਲੀ ਵੀ ਦੋਸਤੋ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਕਰਨੀ। ਦੋਸਤੋ, ਦੋਵਾਂ ਗਾਵਾਂ ਦੇ ਅਡਰ ਚੈੱਕ ਕਰ ਲਓ, ਕੋਈ ਦੋਸਤੋ ਫਰਕ ਨਹੀਂ ਆ। ਵੇਖ ਲਓ, ਦੋਵਾਂ ਗਾਵਾਂ ਦੇ ਅਡਰ ਬਿਲਕੁਲ ਇੱਕੋ ਜਿਹੇ ਬਣੇ ਪਏ ਆ। ਇੱਕ ਇੱਕ ਹਫ਼ਤਾ ਦੋਵੇਂ ਟਾਈਮ ਕਰਦੀ ਹੈ ਦੋਵੇਂ ਗਾਵਾਂ। ਸੂੰਦੇ ਸਮੇਂ ਤੱਕ ਦੋਸਤੋ ਦੋਵੇਂ ਗਾਵਾਂ ਬੜੇ ਤਗੜੇ ਅਡਰ ਕੁਆਲਿਟੀ ਤਿਆਰ ਕਰਨਗੇ। ਤੇ ਜਿਹੜੀ ਦੋਸਤੋ ਤੀਜੇ ਨੰਬਰ ਤੇ ਗਾਂ, ਇਹ ਗਾਂ ਸੂਈ ਹੈ, ਦੁੱਧ 12 ਕਿਲੋ ਵੀ ਇਹਨੇ ਦੇਖਿਆ, ਬੱਚਾ ਨੇ ਵੱਛੀ ਦਿੱਤੀ ਹੈ। ਮੱਝਾਂ ਦੋਸਤੋ ਜਿਹੜੀਆਂ ਤੁਹਾਨੂੰ ਦਿਖਾਈਆਂ ਵਾ, ਆਪਣੀ ਤਸੱਲੀ ਕਰਕੇ ਆਪਣੀ ਬਿਲਕੁਲ ਕਰਕੇ ਇਹ ਮੱਝ ਦੋਸਤੋ ਸੁਣਨ ਲਈ, ਇਹ ਮੱਝ ਸੇਲ ਹੋ ਗਈ ਹੈ। ਇਹ ਮੱਝ ਦੋਸਤੋ ਸੂਈ ਹੈ। ਤੇ ਦੋਸਤੋ ਧੰਨਵਾਦ ਤੁਹਾਡਾ ਵੀਡੀਓ।